ਮੈਂ ਮਨਜੀਤ ਸਿੰਘ, ਮੇਰੀ ਮਿਸਿਜ ਦੇ ਨਾਂ ਤੇ ਟੈਂਡਰ ਹੈ, ਜਸਵਿੰਦਰ ਕੌਰ ਐਂਡ ਕੰਪਨੀ, ਜੋ ਕਿ GURDASPur ਯੂਜ਼ਰ ਚਾਰਜਰ ਦੇ ਨਾਂ ਤੇ ਟੈਂਡਰ ਹੈ ਕਿ 50 ਲੱਖ ਤੋਂ ਥੱਲੇ ਆ। ਉਹਦੇ ਵਿੱਚ ਯੂਜ਼ਰ ਚਾਰਜਰ ਦੇ ਵਿੱਚ ਇਹ ਆ ਕਿ ਇੱਕ ਵਾਰ ਬੰਦਾ ਮੰਡੀਓਂ ਚੱਲ ਜਾਂਦਾ ਸਮਾਨ ਲੈ ਕੇ ਜਾਂ ਸਬਜ਼ੀ ਲੈ ਕੇ ਤੇ ਦੁਬਾਰਾ ਐਂਟਰ ਹੁੰਦਾ, ਤੇ ਅਸੀਂ ਦੁਬਾਰਾ ਜੋ ਰੇਟ ਲਿਸਟ ਦੇ ਹਿਸਾਬ ਨਾਲ ਦੁਬਾਰਾ ਯੂਜ਼ਰ ਚਾਰਜਰ ਲੈਣ ਦੇ ਹੱਕਦਾਰ ਆ, ਤੇ ਜੋ ਦੁਕਾਨ ਵਹੀਕਲ ਵਾਲਾ ਉਹ ਦੇਣ ਦਾ ਹੱਕਦਾਰ ਆ, ਚਾਹੇ ਸ਼ਾਮਾਂ ਤੱਕ 8 ਫੇਰੇ ਲਾਏ। 15 ਰੁਪਏ ਜੇ ਸਾਡੀ ਪਰਚੀ ਆ ਤੇ 8 ਦੇ ਹਿਸਾਬ ਨਾਲ 120 ਰੁਪਏ ਬਣਦੇ ਆ। ਜੇ ਸਾਡੇ ਕਰਿੰਦਿਆਂ ਨੇ ਉਹਨਾਂ ਕੋਲ 30 ਰੁਪਏ ਲੈ ਲਏ ਤੇ ਕੋਈ ਜ਼ਿਆਦਾ ਨਹੀਂ, ਉਹ ਕਈ ਬੰਦੇ 8-8 ਫੇਰੇ ਵੀ ਲਾਉਂਦੇ ਆ। ਉਹਦੇ ਵਿੱਚ ਕੋਈ ਫੜੀਆਂ ਦਾ ਆੜ੍ਹਤੀ ਆ ਜਾਂ ਪ੍ਰਧਾਨ ਆ, ਉਹਨੇ ਆਬਜੈਕਸ਼ਨ ਲਾਇਆ ਕਿ ਇਹ ਗੁੰਡੇ ਆ, ਗੁੰਡੇ ਟੈਕਸ ਲੈ ਰਹੇ ਆ। ਸਾਨੂੰ ਪੰਜਾਬ ਗੌਰਮੈਂਟ ਨੇ ਟੈਂਡਰ ਦਿੱਤਾ।
ਪਰ ਕੋਈ ਬੰਦਾ ਜਿਹੜਾ ਇੱਕ ਫੇਰਾ ਲਾਉਂਦਾ ਹੈ, ਉਹਦੇ ਕੋਲੋਂ ਡਬਲ ਚਾਰਜ ਕੀਤੇ ਜਾਏ। ਕੋਈ ਮੰਨਿਆ ਵੀ ਤਿੰਨ ਚਾਰ ਫੇਰੇ ਲਾਉਂਦਾ ਹੋਏਗਾ, ਲੇਕਿਨ ਕੋਈ ਬੰਦਾ ਇੱਕ ਲਾਉਂਦਾ, ਉਹਦੇ ਕੋਲੋਂ ਕਿਉਂ ਡਬਲ ਚਾਰਜ?
100 ਦੇ ਵਿੱਚੋਂ 20 ਬੰਦੇ ਆ ਜਿਹੜੇ ਸਿੰਗਲ ਲਾਉਂਦੇ ਆ, 80 ਬੰਦੇ ਜਿਹੜੇ ਉਹ ਆ ਜਿਹੜੇ ਡਬਲ ਜਾਂ ਟ੍ਰਿਪਲ ਫੇਰਾ ਲਾਉਂਦੇ ਆ। ਜੇ ਮੰਨ ਲਓ ਅਸੀਂ ਉਹਨਾਂ ਕੋਲ 30 ਰੁਪਏ ਪਰਚੀ ਲੈ ਲਈ ਆ ਤੇ 15 ਰੁਪਏ ਉਹਨਾਂ ਦਾ ਫਾਇਦਾ ਹੋਇਆ, ਸਾਡਾ ਨੁਕਸਾਨ ਹੋਇਆ।
ADC ਸਾਹਿਬ ਕਹਿ ਗਏ ਆ ਕਿ ਜਿਹੜਾ ਦੋ ਤਿੰਨ ਫੇਰੇ ਲਾਉਂਦਾ, ਉਹਨੂੰ ਦੋ ਤਿੰਨ ਵਾਰੀ ਪੈਸੇ ਮਿਲਦੇ ਆ।
ਅਸੀਂ ਅੱਜ ਤੋਂ ਬਾਅਦ ਪਰਚੀ ਰੇਟ ਲਿਸਟ ਦੇ ਹਿਸਾਬ ਨਾਲ ਲਵਾਂਗੇ, ਲੇਕਿਨ ਹਰ ਫੇਰੇ ਪਰਚੀ ਲਵਾਂਗੇ, ਚਾਹੇ ਕੋਈ ਬੰਦਾ ਦੋ ਵਾਰਾਂ ਆਏ, ਚਾਹੇ ਪੰਜ ਵਾਰਾਂ ਆਏ। ਰੇਟ ਲਿਸਟਾਂ ਬਕਾਇਦਾ ਗੇਟਾਂ ਦੇ ਉੱਤੇ ਲਾ ਦਿੱਤੀਆਂ ਜਾਣਗੀਆਂ। ਅੱਜ ਤਿੰਨ ਐਤਵਾਰ ਕੱਢ ਲਓ, 24 ਤਰੀਕ ਆ, 21 ਦਿਨ ਹੋ ਗਏ। ਫੜੀਆਂ ਦੀ ਮੇਰੀ ਪਰਚੀ 50 ਵਰਗ ਫੁੱਟ ਦੇ ਹਿਸਾਬ ਦੇ ਨਾਲ 50 ਰੁਪਏ ਡੇਲੀ ਦੀ ਆ। ਆ ਕਿਹੜਾ ਕੁੱਕੂ ਜਿਹੜਾ ਪ੍ਰਧਾਨ ਆ ਫੜੀਆਂ ਦਾ, ਇਸ ਬੰਦੇ ਨੇ ਮੇਰਾ 1,05,000 ਰੁਪਏ ਦਾ ਨੁਕਸਾਨ ਕਰਾਇਆ। ਇਹ ਪੰਜਾਬ ਗੌਰਮੈਂਟ ਜ਼ਿੰਮੇਵਾਰ ਆ ਜਾਂ ਕੁੱਕੂ ਪ੍ਰਧਾਨ ਜ਼ਿੰਮੇਵਾਰ ਆ?
ਸੈਕਟਰੀ ਸਾਹਿਬ ਨੂੰ ਤੁਹਾਡੀ ਇਹ ਕੰਪਲੇਂਟ ਵੀ ਕੀਤੀ, ਉਹ ਕਹਿੰਦੇ ਮੈਨੂੰ ਰਿਟਨ ਕੰਪਲੇਂਟ ਕੋਈ।
ਮੈਂ ਸਰ ਰਿਟਨ ਕੰਪਲੇਂਟ ਹੁਣੇ 5 ਮਿੰਟ ਦੇ ਅੰਦਰ ਅੰਦਰ ਲਿਖਤੀ ਦੇ ਦੇਣੀ ਆ। ਪੰਜਾਬ ਗੌਰਮੈਂਟ ਨੂੰ ਇਹ ਬੰਦਾ ਕੁੱਕੂ ਜਿਹੜਾ ਪ੍ਰਧਾਨ ਆ, ਐਕਸ ਪ੍ਰਧਾਨ ਆ, ਉਹ ਚੈਲੰਜ ਕਰ ਰਿਹਾ। ਹੁਣ ਕੋਈ ਪ੍ਰਧਾਨ ਨਹੀਂ ਆ ਉਹ, ਤੇ ਸਾਨੂੰ ਅੱਗੇ ਗੁੰਡਾ ਕਹਿ ਰਿਹਾ। ਅਸੀਂ ਇੱਜ਼ਤਦਾਰ ਆਦਮੀ ਆ, ਅਸੀਂ ਗੁੰਡੇ ਨਹੀਂ ਆ।
ਪਲੇ ਕਰੋਗੇ?
ਉਹ ਹਾਂ, ਰੇਟ ਲਿਸਟ ਅੱਜ ਡਿਸਪਲੇ ਹੋ ਜਾਏਗੀ। ਉਹ ਤੋਂ ਬਾਅਦ ਅਸੀਂ ਕੀ ਹੈ ਕਿ ਸਾਡਾ ਯੂਜ਼ਰ ਚਾਰਜ ਦੇ ਨਾਂ ਤੇ ਟੈਂਡਰ ਆ, ਸਾਡਾ ਪਾਰਕਿੰਗ ਦੇ ਨਾਂ ਤੇ ਟੈਂਡਰ ਨਹੀਂ ਆ। ਸਾਡੇ ਨਾਲ ਜੇ ਕਿਸੇ ਬੰਦੇ ਨੇ ਕਿੰਤੂ ਪਰੰਤੂ ਕਰਨੀ ਹੈ ਤੇ ਚੇਅਰਮੈਨ ਸਾਹਿਬ, ਸੈਕਟਰੀ ਸਾਹਿਬ ਨੂੰ ਕੰਪਲੇਂਟ ਕਰਨਗੇ, ਸਾਨੂੰ ਗੁੰਡੇ ਨਹੀਂ ਆਖਣਗੇ। ਅਸੀਂ ਗੁੰਡੇ ਨਹੀਂ, ਅਸੀਂ ਇੱਜ਼ਤਦਾਰ ਆ। ਮੈਂ ਐਕਸ ਸਰਵਿਸਮੈਨ ਆ, ਮੈਂ 18 ਸਾਲ ਫੌਜ ਦੀ ਨੌਕਰੀ ਕੀਤੀ ਆ।
ਆਪਣੀ ਵੀਡੀਓ ਵੀ ਤੁਹਾਡੇ ਵੱਲੋਂ ਸਾਰਿਆਂ ਵੱਲੋਂ ਇੱਕ ਆਈ ਸੀਗੀ, ਲੋਕਾਂ ਤੋਂ ਵੀ ਕੰਪਲੇਨ ਸੀਗੀ ਕਿ ਇੱਥੇ ਜਿਹੜੇ ਹੈ ਆਪਣੇ ਈ ਰਿਕਸ਼ਾ ਹੋ ਗਏ, ਮੋਟਰਸਾਈਕਲ ਹੋ ਗਏ, ਗੱਡੀਆਂ ਦੀ ਜਿਹੜੀਆਂ ਪਰਚੀਆਂ ਵੱਧ ਲਾਈਆਂ ਜਾਂਦੀਆਂ। ਹੁਣ ਤੁਹਾਡੇ ਸਾਹਮਣੇ ਠੇਕੇਦਾਰ ਦੇ ਬੰਦੇ ਵੀ ਇੱਥੇ ਖੜੇ ਆ ਜਿਹੜੀ ਪਰਚੀਆਂ ਲਾਉਂਦੇ ਆ। ਅਸੀਂ ਆਪਣੇ ਜਿਹੜੇ ਟੈਂਪੂ ਵਾਲੇ ਸੀਗੇ, ਗੱਡੀ ਵਾਲੇ, ਉਹਨਾਂ ਕੋਲ ਪੁੱਛਿਆ ਕਿੰਨੀਆਂ ਪਰਚੀਆਂ ਲਾਈਆਂ। ਜੋ ਧਿਆਨ ਵਿੱਚ ਆਇਆ ਕਿ ਇਹ ਇਹੀ ਆਇਆ ਕਿ ਜੋ ਅਸੀਂ ਐਜ਼ ਪਰ ਦੀ ਰੂਲਸ ਪਰਚੀਆਂ ਰੱਖੀ ਦੀਆਂ, ਉਹਦੇ ਨਾਲੋਂ ਕਿਤੇ ਨਾ ਕਿਤੇ ਜੋ ਪਰਚੀ ਸਾਹਮਣੇ ਆਈ ਹੈ, ਉਹ ਵੱਧ ਲਾਈ ਗਈ ਹੈ। ਜਦੋਂ ਹੀ ਇਹਨਾਂ ਦਾ ਪੱਖ ਸੁਣਿਆ, ਉਹ ਕਹਿੰਦੇ ਕਿ ਉਹ ਇੱਕ ਪਰਚੀ ਤੇ ਤਿੰਨ ਤਿੰਨ ਚਾਰ ਚਾਰ ਗੇੜੇ ਲਾਉਂਦੇ ਆ। ਬਟ ਜੋ ਐਸ ਪਰ ਦੀ ਮੈਂ ਇਹਨਾਂ ਨੂੰ ਫਿਰ ਕਿਹਾ, ਇਹਨਾਂ ਨੂੰ ਵੀ ਕਿਹਾ, ਪਲੱਸ ਲੋਕਾਂ ਨੂੰ ਵੀ ਹਦਾਇਤ ਦੇਣਾ, ਕਿਉਂਕਿ ਇਹ ਜਿਹੜੀ ਪਰਚੀ ਦੇ ਨਾਲ ਸਾਡੀ ਮੇਨਟੇਨੈਂਸ ਹੁੰਦੀ ਹੈ, ਸਾਡਾ ਸਭ ਕੁਝ ਮੰਡੀ ਦਾ ਹੁੰਦਾ। ਜਿਸ ਤਰ੍ਹਾਂ ਤੁਸੀਂ ਵੇਖਿਓ ਕਿ ਹੁਣ ਮੰਡੀ ਦੀ ਵੀ ਇਹ ਸੜਕ ਬਣਨ ਵਾਲੀ ਹੈ, ਸਾਡੇ ਕੋਲ ਪੈਸਾ ਇਕੱਠਾ ਹੋਏਗਾ ਤਾਂ ਫਿਰ ਹੀ ਤੁਹਾਡੇ ਲਈ ਕਰ ਪਾਵਾਂਗੇ, ਲੋਕਾਂ ਦੀ ਸਹੂਲਤ ਲਈ ਹੈ। ਅਸੀਂ ਐਜ਼ ਪਰ ਦੇ ਰੂਲ ਚੱਲਣਾ। ਮੈਂ ਅੱਜ ਇਹਨਾਂ ਨੂੰ ਸਖਤ ਹਦਾਇਤ ਕਹਿ ਕੇ ਜਾ ਰਹੇ ਹਾਂ, ਜੇ ਦੋ ਗੇੜੇ ਲਾਉਂਦੇ, ਦੋਨੋਂ ਦੋ ਪਰਚੀਆਂ ਲੱਗਣਗੀਆਂ, ਬਸ ਇੱਕ ਪਰਚੀ ਤੁਸੀਂ ਵੱਧ ਕੱਟ ਕੇ ਤੁਸੀਂ ਉਹ ਨਹੀਂ ਕਰ ਸਕਦੇ। ਦੂਸਰੀ ਗੱਲ ਹੈ, ਅਸੀਂ ਹੁਣ ਜਦ ਸੈਕਟਰੀ ਆਪਣੇ ਮਾਰਕੀਟ ਕਮੇਟੀ ਹੈ, ਉਹਨੂੰ ਵੀ ਇੱਥੇ ਬਿਠਾਵਾਂਗੇ, ਉਹ ਇਨਕੁਆਇਰੀ ਕਰਕੇ ਰਿਪੋਰਟ ਪੇਸ਼ ਕਰੇਗਾ ਕਿ ਕੀ ਇਹ 'ਚ ਸੱਚ ਹੈ ਤੇ ਕੀ ਝੂਠ ਹੈ, ਕੀ ਲੋਕਾਂ ਦਾ ਫਿਰ ਉਸ ਤੋਂ ਬਾਅਦ ਕੀ ਨਿਚੋੜ ਕੱਢਣਾ ਤੇ ਅਸੀਂ ਫਰਦਰ ਕੀ ਕਰਨਾ ਕਿ ਇਹਦਾ ਹੱਲ ਕੀ ਕਰਨਾ, ਤਾਂ ਜੋ ਕਿਸੇ ਜਿਹਨੂੰ ਠੇਕਾ ਦਿੱਤਾ, ਉਹਦੇ ਕੋਲ ਅਸੀਂ ਠੇਕਾ ਲੈਂਦੇ ਹਾਂ, ਉਹਦੀ ਵੀ ਰੋਜੀ ਰੋਟੀ ਨਾ ਮਰੇ, ਪਲੱਸ ਜਿਹੜੇ ਗਰੀਬ ਲੋਕ ਵਿਚਾਰੇ ਇੱਥੋਂ ਸਬਜ਼ੀਆਂ ਲੈ ਕੇ ਜਾ ਰਹੇ ਆ, ਉਹਨਾਂ ਤੇ ਵੀ ਪੰਜ ਪੰਜ ਪਰਚੀਆਂ ਜੇ ਦਿਨ 'ਚ ਲੱਗ ਜਾਂਦੀਆਂ, ਉਹਦੇ ਵਿਚਾਰੇ ਦੀ ਦਿਹਾੜੀ ਖਤਮ ਹੋ ਜਾਏਗੀ। ਤੇ ਇਸ ਕਰਕੇ ਮੇਰਾ ਇਹੀ ਹੈ ਕਿ ਅਸੀਂ ਹਰ ਇੱਕ ਦਾ ਪੱਖ ਸੁਣ ਕੇ ਸਹੀ ਤਰੀਕੇ ਨਾਲ ਡਿਸੀਜਨ ਲੈ ਕੇ ਸਰਕਾਰ ਦਾ ਵੀ ਫਾਇਦਾ ਹੋਏ ਤੇ ਲੋਕਾਂ ਦਾ ਵੀ ਫਾਇਦਾ ਹੋਏ, ਉਹ 'ਤੇ ਕਰਾਂਗੇ। ਹੁਣ ਤੁਹਾਡੇ ਸਾਹਮਣੇ ਮੇਰੇ ਨਾਲ ਖੜੇ ਹੈ ਤੇ ਮੈਂ ਇਹਨਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਜੇ ਤੁਹਾਡੇ ਕੋਲ ਦੂਜੀ ਵਾਰ ਜਾਂ ਤੀਜੀ ਵਾਰ ਆ ਰਹੇ ਆ, ਤੁਸੀਂ ਤਿੰਨ ਪਰਚੀਆਂ ਲਾਓ। ਇਹਦੇ ਨਾਲ ਤੁਸੀਂ ਵੀ ਆਪਣੇ ਸੱਚੇ ਰਹੋਗੇ ਤੇ ਲੋਕਾਂ ਨੂੰ ਵੀ ਰਹੇਗਾ ਕਿ ਮੈਂ ਜੇ ਐਵੇਂ ਛੋਟੀ ਜਿਹੀ ਗੱਡੀ ਲਿਆ ਰਿਹਾ, ਮੈਂ ਵੱਡੀ ਗੱਡੀ ਲੈ ਜਾ, ਜੇ ਮਾਲ ਜ਼ਿਆਦਾ ਹੈ ਤੇ ਇੱਕ ਵਾਰੀ ਉਹ 'ਚੋਂ ਮੇਰੇ ਪੈਸੇ ਬਚ ਜਾਣਗੇ। ਦੂਜੀ ਗੱਲ, ਜਿਹੜੀ ਰੇਟ ਲਿਸਟ ਹੈ, ਉਹ ਤੁਸੀਂ ਇੱਥੇ ਲਾਣੀ ਹੈ।
ਠੀਕ ਹੈ ਸਰ।
ਠੀਕ ਹੈ ਜੀ, ਉਹ ਫਲੈਕਸ ਬਣਾ ਕੇ ਸਵੇਰ ਤੱਕ ਲੱਗਿਆ ਹੋਣਾ ਚਾਹੀਦਾ ਤੇ ਉਹੀ ਪਰਚੀ ਕੱਟਣੀ ਹੈ। ਜੇ ਤੀਜੀ ਵਾਰੀ ਆਇਆ, ਤੀਜੀ ਵਾਰੀ ਕੱਟੋ, ਚੌਥੀ ਵਾਰੀ ਆਇਆ, ਚੌਥੀ ਵਾਰੀ ਪਰਚੀ ਕੱਟੋ, ਹਨਾ, ਤਾਂ ਕਿ ਤੁਹਾਡੇ ਤੇ ਵੀ ਕੱਲ੍ਹ ਤੋਂ ਕੋਈ ਗੱਲ ਨਾ ਆਏ ਤੇ ਲੋਕਾਂ ਨੂੰ ਵੀ ਇਸ਼ੂ ਨਾ ਹੋਏ ਕਿ ਸਾਡੇ ਕੋਲ ਵੱਧ ਪਰਚੀਆਂ ਕਟਾਉਂਦੀ ਹੈ। ਇਹ ਚੀਜ਼ ਹੈ। ਤੇ ਤੁਹਾਡੇ ਆਪਣੇ ਮੀਡੀਆ ਰਾਹੀਂ ਮੈਂ ਇਹੀ ਕਹਿਣਾ ਚਾਹਾਂਗਾ ਕਿ ਦੇਖੋ ਜੀ, ਇੱਕ SABJIMANDI ਸਾਡੇ ਛੋਟੇ ਜਿਹੜੇ ਮੈਂ ਕਹਾਂ ਕਿ ਦੁਕਾਨਦਾਰ ਹੈ, ਸਬਜ਼ੀਆਂ ਵਾਲੇ, ਫਰੂਟਾਂ ਵਾਲੇ, ਉਹਨਾਂ ਦਾ ਮੇਨ ਅੱਡਾ ਹੈ। ਇੱਥੋਂ ਹੀ ਸਾਰੀ ਗੱਲ ਚੱਲਦੀ ਹੈ ਸਵੇਰ ਦੀ। ਤੇ ਸਾਰੇ ਮੇਰੇ ਇੱਥੇ ਹੁਣ ਜਿਹੜੇ ਦੁਕਾਨਦਾਰ ਨੇ, ਜਿਹੜੇ ਵੇਚਣ ਵਾਲੇ ਆ, ਇਹੀ ਅਪੀਲ ਹੈ, ਹਰ ਆਪਣੀਆਂ ਪਰਚੀਆਂ ਕਟਾ ਕੇ ਪ੍ਰੋਪਰ ਰੂਲ ਦੇ ਹਿਸਾਬ ਨਾਲ ਕੰਮ ਕਰੋ, ਤਾਂ ਜੋ ਅਸੀਂ ਇਹਦੀ ਡਿਵੈਲਪਮੈਂਟ ਵੀ ਕਰਾ ਸਕੀਏ ਤੇ ਲੋਕਾਂ ਦਾ ਰੁਜ਼ਗਾਰ ਵੀ ਵਧਾ ਸਕੀਏ। ਧੰਨਵਾਦ।
ਤੁਹਾਡਾ ਜਿੱਦਾਂ ਜਿਹੜੀ ਮੀਡੀਆ ਦੇ ਵਿੱਚ ਕੱਲ੍ਹ ਮਤਲਬ ਕਿ ਵੀਡੀਓ ਵਾਇਰਲ ਹੋਈ ਆ, ਉਹ ਉਸ ਤੋਂ ਮਤਲਬ ਕਿ ਮੇਰੇ ਧਿਆਨ ਦੇ ਵਿੱਚ ਆਇਆ। ਤੇ ਜਦੋਂ ਹੀ ਜਿੱਦਾਂ ਡੀਐਨਏ ਦੀਆਂ ਸ਼ਰਤਾਂ ਹੈਗੀਆਂ ਸਾਡੀਆਂ ਵਸੂਲਣ 'ਚ, ਜਿੱਦਾਂ ਜੇ ਕੋਈ ਖਾਣ ਪੀਣ ਵਾਲੀ ਵਸਤੂ ਲਗਾਉਂਦਾ ਆ, ਉਹਦੇ ਕੋਲ ਇਹ ਲਾ ਸਕਦਾ, ਰੇਹੜੀ ਫੜ੍ਹੀ ਵਾਲੇ ਕੋਲ ਲਾ ਸਕਦਾ, ਇਨ ਐਡੀਸ਼ਨ ਟੂ ਪਾਰਕਿੰਗ ਵਾਲੇ ਕੋਲ ਲਾ ਸਕਦਾ। ਇਹ ਸਾਡੇ ਯੂਜ਼ਰ ਚਾਰਜਸ ਦੀ ਜਿਹੜੀ ਹੈਗੀ ਆ, ਉਹ ਕੰਡੀਸ਼ਨਸ ਹੈਗੀ ਆ। ਬਟ ਬਾਕੀ ਜਿਹੜੀ ਪ੍ਰੋਬਲਮ ਜਿਹੜੀ ਹੈਗੀ ਆ, ਮੈਨੂੰ ਨਹੀਂ ਮੇਰੇ ਧਿਆਨ 'ਚ ਆਈ। ਤੇ ਜਿਹੜਾ ਠੇਕੇਦਾਰ ਹੈਗਾ ਆ, ਉਹਨੂੰ ਮੈਂ ਚਿੱਠੀ ਕੱਢ ਦਿੱਤੀ ਪਾਰਕਿੰਗ ਰੇਟਾਂ ਦੀ ਸੂਚੀ ਲਗਾਉਣ ਬਾਰੇ ਤੇ ਲੇਬਰ I card ਬਣਾਉਣ ਸੰਬੰਧੀ, ਠੀਕ ਹੈ, ਕਿ ਜਦ ਕਿ ਮੈਂ ਵੀ ਦੇਖਿਆ ਕਿ ਉਹਨੇ ਹਜੇ ਤੱਕ ਉੱਥੇ ਫਲੈਕਸ ਬੋਰਡ ਨਹੀਂ ਲਗਾਏ ਗਏ, ਠੀਕ ਹੈ। ਜਦੋਂ ਮੇਰੇ ਮੀਡੀਆ ਔਰ ਮੇਰੇ ਕੋਲ ਕਈ ਵਾਰੀ ਮੈਂ ਉਹਨੂੰ ਵਰਬਲੀ ਤੇ ਮੇਰੇ ਸਟਾਫ ਨੂੰ ਉਹਨੂੰ ਵਰਬਲੀ ਵੀ ਕਿਹਾ ਗਿਆ ਕਿ ਉੱਥੇ ਫਲੈਕਸ ਬੋਰਡ ਲਗਾਏ ਜਾਣ। ਜਦੋਂ ਮੇਰੇ ਧਿਆਨ ਵਿੱਚ ਤੁਹਾਡੀ ਮੀਡੀਆ ਦੇ ਥਰੂ ਗੱਲ ਇਹ ਚੀਜ਼ ਆਈ, ਤਾਂ ਮੈਂ ਫਿਰ ਉਹਨੂੰ ਉਸ ਤੋਂ ਬਾਅਦ ਵਿੱਚ ਹੀ ਕੱਲ੍ਹ ਚ ਉਹਨੂੰ ਪੱਤਰ ਇਸ਼ੂ ਕੀਤਾ 23/4 ਨੂੰ ਕਿ ਦੁੱਗਣਾ ਪਾਰਕਿੰਗ ਰੇਟ ਵਸੂਲਣ ਸੰਬੰਧੀ। ਤੇ ਉਹਨੂੰ ਮੈਂ ਇਹ ਵੀ ਕਹਿ ਦਿੱਤਾ ਕਿ ਜਿਹੜੀ ਪਹਿਲਾਂ ਮੈਂ ਚਿੱਠੀ ਕੱਢੀ ਆ, ਉਹਦੇ ਵਿੱਚ ਮੈਂ ਆਪ ਨੂੰ ਕਿਹਾ ਸੀਗਾ ਕਿ ਤੁਸੀਂ ਜਿਹੜੇ ਆਪਣੇ ਅੱਗੇ ਕਰਿੰਦੇ ਰੱਖੇ ਆ, ਤੇ ਇੱਕ ਤਾਂ ਲੇਬਰ ਰੇਟ ਦੇ ਫਲੈਕਸ ਬੋਰਡ ਲਗਾਉਣੇ ਆ, ਤੇ ਸਾਡੀ ਡੀਐਨਆਈਟੀ ਮੁਤਾਬਕ ਜਿਹੜਾ ਕੋਈ ਠੇਕੇਦਾਰ ਆਪਣਾ ਕਰਿੰਦਾ ਰੱਖਦਾ, ਉਹਨੇ ਮਤਲਬ ਕਿ ਆਈਡੀ ਕਾਰਡ ਬਣਾ ਕੇ ਇੱਕ ਆਈਡੀ ਕਾਰਡ ਉਹਦੇ ਉਹਨਾਂ ਕੋਲ ਕਰਿੰਦੇ ਕੋਲ ਹੋਣਾ ਚਾਹੀਦਾ ਤੇ ਉਹਦੀਆਂ ਫੋਟੋ ਕਾਪੀ ਜਿਹੜੀਆਂ ਹੈਗੀਆਂ ਉਹ ਮੇਰੇ ਦਫ਼ਤਰ ਕੋਲ ਹੋਣੀਆਂ ਚਾਹੀਦੀਆਂ, ਜੋ ਕਿ ਠੇਕੇਦਾਰ ਵੱਲੋਂ ਮੈਨੂੰ ਨਹੀਂ ਦਿੱਤੀਆਂ ਗਈਆਂ। ਜਦੋਂ ਮੇਰੀ ਠੇਕੇਦਾਰ ਨਾਲ ਫੋਨ ਤੇ ਗੱਲ ਹੋਈ ਤੇ ਉਹ ਕਹਿੰਦੇ ਕਿ ਮੈਂ ਇਹਨਾਂ ਨੂੰ ਪ੍ਰੋਵਾਈਡ ਕਰਤੀਆਂ, ਪਰ ਮੈਂ ਉਹਦੀਆਂ ਕਾਪੀਆਂ ਆਪ ਨੂੰ ਦੇ ਦੂੰਗਾ। ਉਸ ਉਪਰੰਤ ਮੇਰਾ ਕੱਲ੍ਹ ਨੂੰ ਨੋਟਿਸ ਕੱਢਤਾ 24 ਘੰਟੇ ਦਾ, ਤੇ 24 ਘੰਟੇ ਦਾ ਜਿਹੜਾ ਵੀ ਜੋ ਵੀ ਨੋਟਿਸ, ਜਦੋਂ ਵੀ ਇਹਦਾ ਕੋਈ ਜਵਾਬ ਆਉਂਦਾ ਹੈ ਤੇ ਜੋ ਵੀ ਬਣਦੀ ਕਾਰਵਾਈ ਹੈ ਉਹ ਮੈਂ ਇਹ ਕਰਨੀ ਯਕੀਨੀ ਬਣਾਵਾਂਗਾ, ਜੋ as a secretary market committee ਮੇਰੀ ਡਿਊਟੀ ਬਣਦੀ ਹੈ।
ਇਹਦਾ ਕਹਿਣਾ ਕਿ ਫੜੀਆਂ ਦੀ ਸਾਨੂੰ ਪੈਸੇ ਨਹੀਂ ਆ ਰਹੇ, ਉਹ ਕੋਈ ਪ੍ਰਾਈਵੇਟ ਬੰਦਾ ਕਲੈਕਟ ਕਰ ਰਿਹਾ ਹੈ, ਸਹੀ ਹੈ?
ਦੇ ਵਿੱਚ ਤੇ ਹਜੇ ਤੱਕ ਇੱਦਾਂ ਦੀ ਕੋਈ ਗੱਲ ਨਹੀਂ ਆ। ਜੋ ਰੇਟਸ ਹੈਗੇ ਆ, ਜਦੋਂ ਅਸੀਂ ਇਹਨੂੰ ਵਰਕ ਆਰਡਰ ਦਿੱਤਾ ਆ, ਜਦੋਂ ਸਾਨੂੰ ਕੋਈ ਰਿਟਨ 'ਚ ਕੰਪਲੇਂਟ ਦੇਗਾ ਕਿ ਰੇਹੜੀ ਫੜੀ ਵਾਲੇ ਉਹ ਪੈਸੇ ਨਹੀਂ ਦੇ ਰਹੇ, ਤੇ ਅਸੀਂ ਉਹਨਾਂ ਤੇ ਵੀ ਐਕਸ਼ਨ ਲੈ ਸਕਦੇ ਹਾਂ। ਇਹ ਤਾਂ ਮਤਲਬ ਕਿ ਆਪਾਂ ਤੁਸੀਂ ਵੀ ਸਮਝਦੇ ਹੋ ਕਿ ਮੀਡੀਆ ਦੇ ਵਿੱਚ ਜਿਹੜੀਆਂ ਰਿਊਮਰਸ ਤੇ ਬਹੁਤ ਜ਼ਿਆਦਾ ਹੁੰਦੀਆਂ, ਬਟ ਅੰਟਲ ਔਰ ਅਨਲੈਸ ਸਾਨੂੰ ਕੋਈ ਰਿਟਨ ਨਹੀਂ ਆਉਂਦਾ ਜਾਂ ਸਾਡੇ ਕੋਲ ਕੋਈ ਐਵੀਡੈਂਸ ਨਹੀਂ ਆਉਂਦਾ, ਤੇ ਅਸੀਂ ਜਿਹੜੀ ਆ ਆਪਾਂ ਕਿੱਦਾਂ ਕਹਿ ਸਕਦੇ ਹਾਂ ਇਹ ਚੀਜ਼ਾਂ? ਜੇ ਕੋਈ ਰਿਟਨ ਦੇ ਵਿੱਚ ਇੱਦਾਂ ਕੁਛ ਆਏਗਾ, ਉਹ ਤੇ ਤੁਰੰਤ ਕਾਰਵਾਈ ਕੀਤੀ ਜਾਏਗੀ, ਜੋ as a secretary market committee Gurdaspur ਮੇਰੀ ਡਿਊਟੀ ਬਣਦੀ ਹੈ। ਮੈਂ ਪਹਿਲਾਂ ਪੱਤਰ ਕੱਢ ਚੁੱਕਿਆ, ਇਹਨੂੰ ਸ਼ੋਅ ਕਾਜ਼ ਨੋਟਿਸ ਦਿੱਤਾ 24 ਤੇ ਅੱਜ ਸ਼ਾਮ ਤੱਕ ਉਹਦਾ ਆਨਸਰ ਆ ਜਾਂਦਾ, ਜੋ ਵੀ ਬਣਦੀ ਕਾਰਵਾਈ ਹੈ ਉਹ ਮੇਰੇ ਵੱਲੋਂ ਕਰ ਦਿੱਤੀ ਜਾਏਗੀ।